ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਰਾਜਾ ਹਰੀ ਚੰਦ। ਸੁਖ ਰਾਜੇ ਹਰੀ ਚੰਦ ਘਰ ਨਾਰ ਸੁਤਾਰਾ ਲੋਚਨ ਰਾਣੀ। ਸਾਧ ਸੰਗਤ ਮਿਲ ਗਾਂਵਦੇ, ਰਾਤੀ ਜਾਏ ਸੁਣੇ ਗੁਰਬਾਣੀ। ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਣੀ। ਰਾਣੀ ਦਿਸ ਨ ਆਵਈ, ਮਨ ਵਿੱਚ ਵਰਤ ਗਈ ਹੈਰਾਣੀ। ਭਾਈ ਗੁਰਦਾਸ ਜੀ। ਇੱਕ ਰਾਜਾ ਹਰੀ ਚੰਦ ਸੀ। ਉਸ ਦੇ ਘਰ ਜੋ ਰਾਣੀ ਸੀ, ਉਸ ਦਾ ਨਾਂ ਸੀ ਤਿਰਲੋਚਨ ਰਾਣੀ। ਉਸ ਨੂੰ ਬਚਪਨ ਵਿੱਚ ਕੁਝ ਨੇਕ ਪੁਰਸ਼ਾਂ ਦੇ ਬਚਨ ਸੁਣਨ ਦੀ ਲਗਨ ਲੱਗ ਗਈ। ਛੋਟੇ ਜਿਹੇ ਰਾਜ ਵਾਲੀ ਧਰਮਨ ਰਾਣੀ ਵਿਆਹ ਦੇ ਪਿੱਛੋਂ ਵੀ ਪੂਜਾ ਪਾਠ ਵਿੱਚ ਲੱਗੀ ਰਹਿੰਦੀ ਸੀ। ਰਾਜ ਭਵਨ ਦੇ ਨੇੜੇ ਕੋਈ ਭਜਨ ਮੰਡਲੀ ਆ ਗਈ। ਉਹ ਹਰੀ ਕੀਰਤਨ ਕਰਨ ਲੱਗੀ। ਸਾਰੀ ਰਾਤ ਕੀਰਤਨ ਹੁੰਦਾ ਰਹਿੰਦਾ। ਰਾਣੀ ਨੂੰ ਪਤਾ ਲੱਗਾ, ਉਹ ਵੀ ਸਤਸੰਗ ਕਰਨ ਲਈ ਚਲੀ ਜਾਣ ਲੱਗੀ। ਉਸ ਦਾ ਨੇਮ ਸੀ, ਪਰਮਾਤਮਾ ਦਾ ਨਾਮ ਉਸ ਦਾ ਜੀਵਨ ਆਸਰਾ ਸੀ। ਉਹ ਨਿਰਭੈਤਾ ਨਾਲ ਨੇਕ ਰਾਹ ਜਾਇਆ ਕਰਦੀ ਸੀ। ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਇੱਕ ਦਿਨ ਤਿਰਲੋਚਨ ਰਾਣੀ ਜਦੋਂ ਗਈ ਤਾਂ ਪਿੱਛੋਂ ਰਾਜੇ ਨੂੰ ਕਿਤੇ ਜਾਗ ਆ ਗਈ। ਰਾਜਾ ਸਤਸੰਗੀ ਨਹੀਂ ਸੀ। ਉਹ ਆਪਣੇ ਰਾਜ ਕਾਜ ਵਿੱਚ ਵਿਅਸਤ ਰਹਿੰਦਾ ਸੀ ਤੇ ਧਰਮ ਕਰਮ ਵੱਲ ਧਿਆਨ ਦੇਣ ਦੀ ਥਾਂ ਰੰਗ ਰਲੀਆਂ ਮਾਣਦਾ ਫਿਰਦਾ। ਐਸਾ ਪੁਰਸ਼ ਸਦਾ ਹੀ ਸ਼ੱਕੀ ਸੁਭਾਅ ਵਾਲਾ ਹੁੰਦਾ, ਕਿਉਂਕਿ ਉਹ ਆਪ ਨੇਕ ਨਹੀਂ ਹੁੰਦਾ। ਤਿਰਲੋਚਨ ਰਾਣੀ ਜਿੰਨੀ ਨੇਕ ਸੀ, ਧਰਮਣ ਸੀ, ਉਨੀ ਹੀ ਰੂਪਵੰਤੀ ਸੀ। ਭਗਵਾਨ ਨੇ ਉਸ ਨੂੰ ਸਾਰੇ ਸੁੱਖ ਦਿੱਤੇ ਸਨ। ਉਹ ਸ਼ਾਂਤੀ ਨਾਲ ਦਿਨ ਕੱਟ ਰਹੀ ਸੀ। ਜਦੋਂ ਰਾਜਾ ਜਾਗਿਆ ਤਾਂ ਕੀ ਦੇਖਦਾ ਹੈ ਕਿ ਰਾਣੀ ਦੀ ਸੇਜ ਖਾਲੀ ਹੈ। ਉਹ ਕਿੱਧਰ ਗਈ? ਰਾਜੇ ਦੇ ਮਨ ਵਿੱਚ ਹੈਰਾਨੀ ਹੋਈ। ਉਸਨੇ ਉੱਠ ਕੇ ਦੇਖਿਆ, ਪਰ ਰਾਣੀ ਕਿਤੇ ਨਾ ਲੱਭੀ। ਰਾਜ ਭਵਨ ਦੇ ਪਹਿਰੇਦਾਰਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਵੀ ਕੁਝ ਨਾ ਦੱਸਿਆ, ਕਿਉਂਕਿ ਜਦੋਂ ਰਾਣੀ ਜਾਂਦੀ ਸੀ ਤਦੋਂ ਉਹਨਾਂ ਨੂੰ ਨੀਂਦ ਆ ਜਾਇਆ ਕਰਦੀ ਸੀ। ਉਹ ਰਾਣੀ ਨੂੰ ਨਹੀਂ ਦੇਖਦੇ ਸਨ। ਐਸੀ ਭਗਵਾਨ ਦੀ ਲੀਲਾ ਸੀ। ਰਾਜਾ ਚੁੱਪ ਰਿਹਾ। ਉਸਨੇ ਆਈ ਰਾਣੀ ਨੂੰ ਨਾ ਪੁੱਛਿਆ, ਪਰ ਅਗਲੀ ਰਾਤ ਉਸ ਨੂੰ ਨੀਂਦ ਨਾ ਆਈ। ਉਹ ਜਾਗਦਾ ਰਿਹਾ ਤੇ ਉਸਨੇ ਤਾੜ ਰੱਖੀ ਕਿ ਕਦੋਂ ਰਾਣੀ ਉੱਠ ਕੇ ਜਾਂਦੀ ਹੈ, ਪਰ ਰਾਣੀ ਆਪਣੇ ਨੇਮ ਅਨੁਸਾਰ ਸੌਂ ਗਈ। ਜਦੋਂ ਅੰਮ੍ਰਿਤ ਵੇਲਾ, ਸਤਸੰਗ ਦਾ ਵੇਲਾ ਹੋਇਆ, ਭਾਵ ਅੱਧੀ ਰਾਤ ਬੀਤੀ, ਤਾਂ ਰਾਣੀ ਉੱਠੀ, ਇਸ਼ਨਾਨ ਕੀਤਾ, ਸਧਾਰਨ ਭਗਤੀ ਭਾਵ ਵਾਲੇ ਵਸਤਰ ਪਾਏ ਤੇ ਆਪਣੇ ਸਤਸੰਗ ਵੱਲ ਚੱਲ ਪਈ।
ਰਾਜਾ ਅਸਲ ਵਿੱਚ ਸੁੱਤਾ ਨਹੀਂ ਸੀ, ਉਹ ਤਾਂ ਘੇਸ ਮਾਰ ਕੇ ਪਿਆ ਸੀ। ਜਦੋਂ ਤਾਰਾ ਰਾਣੀ ਤੁਰੀ ਤਾਂ ਪਿੱਛੇ ਪਿੱਛੇ ਉਹ ਵੀ ਤੁਰ ਪਿਆ। ਰਾਣੀ ਸਤਸੰਗ ਵਿੱਚ ਜਾ ਬੈਠੀ। ਅੱਗੇ ਹਰੀ ਕੀਰਤਨ ਹੋ ਰਿਹਾ ਸੀ। ਸਵਰਗੀ ਜੋੜਿਆਂ ਵਾਂਗ ਸਭ ਅੰਤਰ ਧਿਆਨ ਹੋਏ ਬਿਰਾਜਮਾਨ ਸਨ। ਪਰਮ ਸ਼ਾਂਤੀ ਤੇ ਪਿਆਰ ਵਾਲਾ ਵਾਤਾਵਰਨ ਸੀ। ਰਾਜਾ ਹਰੀਚੰਦ ਪਹਿਲਾਂ ਤਾਂ ਕੁਝ ਚਿਰ ਖਲੋਤਾ ਰਿਹਾ, ਫਿਰ ਰਾਣੀ ਦੀ ਇੱਕ ਖੜਾਂ ਚੁੱਕ ਕੇ ਆਪਣੇ ਰਾਜ ਭਵਨ ਨੂੰ ਆ ਗਿਆ। ਆ ਕੇ ਆਰਾਮ ਨਾਲ ਆਪਣੀ ਸੇਜ ਉੱਤੇ ਸੌਂ ਗਿਆ। ਉਸ ਨੂੰ ਦੀਨ ਦੁਨੀ ਦਾ ਕੋਈ ਖਿਆਲ ਨਹੀਂ ਸੀ। ਉਹ ਤਾਂ ਰਾਜ ਕਾਜ, ਰਾਜ ਰੰਗ ਤੇ ਮਾਇਆ ਦਾ ਪੁਤਲਾ ਸੀ। ਸੁੱਤਾ ਹੋਇਆ ਉਹ ਉਸ ਦਿਨ ਕਈ ਸੁਪਨੇ ਦੇਖਦਾ ਰਿਹਾ। ਸਤਸੰਗ ਸਮਾਪਤ ਹੋਇਆ, ਭੋਗ ਪੈ ਗਿਆ। ਜਦੋਂ ਰਾਣੀ ਬਾਹਰ ਹੋ ਕੇ ਆਪਣੀਆਂ ਖੜਾਵਾਂ ਪਾਉਣ ਲੱਗੀ ਤਾਂ ਖੜਾਂ ਇੱਕੋ ਹੀ ਸੀ। ਇੱਕ ਖੜਾਂ ਨੂੰ ਦੇਖ ਕੇ ਰਾਣੀ ਕੁਝ ਹੈਰਾਨ ਹੋਈ ਕਿ ਕੀ ਖੇਡ ਵਰਤ ਗਈ, ਇੱਕ ਖੜਾਂ ਕਿਸਨੇ ਚੋਰੀ ਕੀਤੀ। ਉਸ ਵੇਲੇ ਸਤਸੰਗੀਆਂ ਨੂੰ ਵੀ ਪਤਾ ਲੱਗ ਗਿਆ। ਸੰਗਤ ਨੇ ਅਰਦਾਸ ਕੀਤੀ ਕਿ ਹੇ ਪਾਰਬ੍ਰਹਮ, ਤੇਰਾ ਜਸ ਕਰਦਿਆਂ ਰਾਣੀ ਦੀ ਖੜਾਂ ਦਾ ਚਲੇ ਜਾਣਾ ਭੈ ਦਾ ਕਾਰਨ ਹੈ। ਤੇਰਾ ਜਸ ਕਿਵੇਂ ਪ੍ਰਗਟ ਹੋਏਗਾ? ਆਪਣਾ ਕੋਈ ਕੌਤਕ ਦਿਖਾਓ। ਰਾਣੀ ਨੇ ਰਾਜ ਭਵਨ ਨੂੰ ਵਾਪਸ ਜਾਣਾ ਹੈ। ਸੰਗਤ ਨੇ ਐਸੀ ਅਰਦਾਸ ਕੀਤੀ ਕਿ ਉਸ ਵੇਲੇ ਖੜਾਂ ਦੇ ਨਾਲ ਉਹੀਓ ਪੁਰਾਣੀ ਖੜਾਂ ਜੁੜ ਗਈ। ਰਾਣੀ ਤਾਰਾ ਨੇ ਖੜਾਵਾਂ ਦੀ ਜੋੜੀ ਪੈਰੀਂ ਪਾਈ ਅਤੇ ਆਪਣੇ ਰਾਜ ਭਵਨ ਵੱਲ ਵਾਪਸ ਤੁਰ ਪਈ। ਜਦੋਂ ਆਪਣੇ ਕਮਰੇ ਵਿੱਚ ਗਈ ਤਾਂ ਰਾਜੇ ਨੇ ਪੁੱਛਿਆ, ਰਾਣੀ, ਤੁਸਾਂ ਦੀਆਂ ਖੜਾਵਾਂ ਕਿੱਥੇ ਹਨ? ਹੇ ਨਾਥ, ਮੇਰੀਆਂ ਖੜਾਵਾਂ ਮੇਰੇ ਪੈਰੀਂ ਹਨ। ਕੀ ਗੱਲ, ਅੱਜ ਤੁਸਾਂ ਇਹ ਪੁੱਛਣ ਦੀ ਖੇਚਲ ਕੀਤੀ? ਤਾਰਾ ਰਾਣੀ ਨੇ ਉੱਤਰ ਦਿੱਤਾ। ਕਿੱਥੇ ਹਨ? ਰਾਜੇ ਨੇ ਪੁੱਛਿਆ। ਦਾਸੀ ਦੇ ਪੈਰੀਂ। ਰਾਜੇ ਹਰੀਚੰਦ ਨੇ ਦੇਖਿਆ ਦੋਵੇਂ ਖੜਾਵਾਂ ਇੱਕੋ ਜਿਹੀਆਂ ਸਨ, ਇੱਕੋ ਜਿਹੀਆਂ ਘਸੀਆਂ। ਉਸ ਨੂੰ ਹੈਰਾਨੀ ਹੋਈ ਤੇ ਉਸਨੇ ਕਾਹਲੀ ਨਾਲ ਚੁੱਕ ਕੇ ਲਿਆਂਦੀ ਖੜਾਮ ਦੇਖਣੀ ਚਾਹੀ, ਪਰ ਉਹ ਖੜਾਵ ਉੱਥੇ ਹੈ ਹੀ ਨਹੀਂ ਸੀ। ਇਸ ਤਰ੍ਹਾਂ ਦੇ ਕੌਤਕ ਨਾਲ ਰਾਜੇ ਨੂੰ ਬੜੀ ਹੈਰਾਨੀ ਹੋਈ। ਰਾਣੀ ਉਹ ਸਾਰੀ ਗੱਲ ਸਮਝ ਗਈ ਕਿ ਰਾਜਾ ਪਿੱਛੋਂ ਜਾਗਿਆ ਹੋਏਗਾ ਤੇ ਸ਼ੱਕ ਪੈਣ ਤੇ ਮੇਰੇ ਪਿੱਛੇ ਲੱਗ ਤੁਰਿਆ, ਪਰ ਸਤ ਸੰਗਤ ਦੇ ਕਾਰਨ ਦਾਸੀ ਦੀ ਇੱਜ਼ਤ ਰਹਿ ਗਈ।
ਪਾਰ ਬ੍ਰਹਮ ਪਰਮੇਸ਼ਰ ਬੜਾ ਦਿਆਲੂ ਤੇ ਲੀਲਾ ਕਰਨ ਵਾਲਾ ਹੈ, ਕੋਈ ਉਸ ਦਾ ਅੰਤ ਨਹੀਂ ਪਾ ਸਕਦਾ। ਰਾਣੀ ਨੇ ਪ੍ਰਗਟ ਤੌਰ ਤੇ ਪੁੱਛਿਆ, ਹੇ ਨਾਥ, ਹੁਣ ਤਾਂ ਆਪ ਦੇ ਮਨ ਨੂੰ ਭਰੋਸਾ ਹੋ ਗਿਆ ਕਿ ਅੱਧੀ ਰਾਤ ਨੂੰ ਉੱਠ ਕੇ ਮੈਂ ਕਿੱਥੇ ਜਾਂਦੀ ਹਾਂ। ਮੈਂ ਪ੍ਰਭੂ ਦੀ ਭਗਤੀ ਕਰਦੀ ਹਾਂ। ਭਗਤੀ ਹੀ ਜੀਵਨ ਦਾ ਨਿਸ਼ਾਨਾ ਹੈ। ਇਸ ਮਾਇਆਵਾਦੀ ਜਗਤ ਵਿੱਚ ਹੋਰ ਹੈ ਵੀ ਕੀ? ਕਿੰਨਾ ਚੰਗਾ ਹੋਵੇ ਕਿ ਆਪ ਵੀ ਚੱਲਿਆ ਕਰੋ। ਸਤ ਸੰਗਤ ਵਿੱਚ ਬੈਠ ਕੇ ਘੜੀ ਮਨ ਨੂੰ ਸ਼ਾਂਤ ਕਰ ਲਿਆ ਕਰੋ। ਰਾਜ ਕਾਜ ਤਾਂ ਹੁੰਦੇ ਹੀ ਰਹਿੰਦੇ ਹਨ। ਰਾਜੇ ਹਰੀ ਚੰਦ ਨੇ ਤਾਰਾ ਰਾਣੀ ਕੋਲੋਂ ਖਿਮਾ ਮੰਗੀ ਤੇ ਸਤ ਸੰਗਤ ਵਿੱਚ ਜਾਣ ਦੀ ਖੁੱਲ੍ਹ ਦੇ ਦਿੱਤੀ। ਉਹ ਆਪ ਵੀ ਭਗਤੀ ਮਾਰਗ ਤੇ ਚੱਲ ਪਿਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਏ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।